I am myself standing here along with all all my uh, senior officers and all our S H Os.
ਡਾ. ਪ੍ਰਗਿਆ ਜੈਨ ਐਸਐਸਪੀ fazilka ਦੀ ਅਗਵਾਈ ਹੇਠ ਅਤੇ ਸਮੂਹ ਹਲਕਾ ਅਫਸਰਾਂ ਦੀ ਨਿਗਰਾਨੀ ਹੇਠ ਮੁੱਖ ਅਫਸਰਾਂ ਵੱਲੋਂ ਜ਼ਿਲ੍ਹਾ fazilka ਦੀਆਂ ਚਾਰੋਂ ਸਬ ਡਿਵੀਜ਼ਨਾਂ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦਰਮਿਆਨ ਜ਼ਿਲ੍ਹਾ fazilka ਵਿੱਚ ਡਰੱਗ ਹੌਟਸਪੌਟ ਏਰੀਆ ਅਤੇ ਹੋਰ ਸੰਵੇਦਨਸ਼ੀਲ ਏਰੀਏ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਗਈ। ਸਬ ਡਿਵੀਜ਼ਨ ਜਲਾਲਾਬਾਦ ਵਿੱਚ ਇਸ ਸਰਚ ਆਪਰੇਸ਼ਨ ਦੀ ਅਗਵਾਈ ਡਾਕਟਰ ਪ੍ਰਗਿਆ ਜੈਨ ਐਸਐਸਪੀ fazilka ਵੱਲੋਂ ਕੀਤੀ ਗਈ। ਇਸ ਦਰਮਿਆਨ ਸ਼੍ਰੀ ਅਸ਼ਰੂ ਰਾਮ ਸ਼ਰਮਾ ਡੀਐਸਪੀ ਸਬ ਡਿਵੀਜ਼ਨ ਜਲਾਲਾਬਾਦ ਦੀ ਨਿਗਰਾਨੀ ਹੇਠ ਮੁੱਖ ਅਫਸਰ ਥਾਣਾ ਅਮੀਰ ਖਾਸ, ਸਿਟੀ ਜਲਾਲਾਬਾਦ, ਸਦਰ ਜਲਾਲਾਬਾਦ, ਅਰਨੀਵਾਲੀਆ ਅਤੇ ਵੈਰੋਂਕੇ ਵੱਲੋਂ ਵੱਖ-ਵੱਖ ਪੁਲਿਸ ਪਾਰਟੀਆਂ ਗਠਿਤ ਕਰਕੇ ਸਬ ਡਿਵੀਜ਼ਨ ਜਲਾਲਾਬਾਦ ਅਧੀਨ ਪੈਂਦੇ ਡਰੱਗ ਹੌਟਸਪੌਟ ਏਰੀਆ ਅਤੇ ਹੋਰ ਸੰਵੇਦਨਸ਼ੀਲ ਏਰੀਆ ਦੀ ਡੂੰਘਾਈ ਦੇ ਨਾਲ ਚੈਕਿੰਗ ਕੀਤੀ ਗਈ।
ਅ, ਜੀ ਅੱਜ ਪੂਰੇ fazilka ਜ਼ਿਲ੍ਹੇ 'ਚ ਸਾਰੇ ਐਸਐਚਓਜ਼ ਤੇ ਸਾਰੇ ਗਜ਼ਟਿਡ ਅਫਸਰ ਬਾਹਰ ਨੇ, ਇਨਕਲੂਡਿੰਗ ਮੀ, ਔਰ ਇੱਕ ਨਸ਼ਿਆਂ ਦੇ ਵਿਰੁੱਧ ਤੇ ਐਕਸਾਈਜ਼ ਜਾਂ ਜਿਹੜੇ ਵੀ ਕ੍ਰਿਮੀਨਲ ਐਲੀਮੈਂਟਸ ਹੈ, ਉਹਨਾਂ ਦੇ ਵਿਰੁੱਧ ਇੱਕ ਕੰਪਰੀਹੈਂਸਿਵ ਡਰਾਈਵ ਅੱਜ ਚਲਾਈ ਜਾ ਰਹੀ ਹੈ। ਔਰ ਇਹਦੇ ਤਹਿਤ ਜ- ਜਿਹੜੇ ਵੀ ਬੰਦੇ ਸਾਡੇ ਪੁਆਇੰਟ ਆਫ ਸੇਲ ਜਿਹਨੂੰ ਕਹਿੰਦੇ ਹੈ, ਜਿਹੜਾ ਗਲੀ ਨੁੱਕੜ ਜਾਂ ਅਗਰ ਕਿਸੇ ਦੀ ਕੋਈ ਇਹ ਸ਼ਿਕਾਇਤ ਹੈ ਕਿ ਬਈ ਇੱਥੇ ਕੁਝ ਅਵੇਲੇਬਿਲਿਟੀ ਆਫ ਸਰਟਨ ਸਬਸਟੈਂਸਸ ਹੈ, ਉਹ ਤੇ ਆਪਾਂ ਇੱਕ ਐਕਸ਼ਨੇਬਲ ਇੰਟੈਲੀਜੈਂਸ ਲੈ ਕੇ we have reached up to the last street and we are taking comprehensive action against them. ਜਿਤਨੇ ਵੀ ਸਸਪੀਸ਼ੀਅਸ ਬੰਦੇ ਆ, ਉਹਨਾਂ ਨੂੰ ਰਾਉਂਡ ਅਪ ਕੀਤਾ ਜਾਊਗਾ ਤੇ ਉਹਨਾਂ ਦੇ ਪਾਸਟ ਕ੍ਰਿਮੀਨਲ ਐਂਟੀਸੀਡੈਂਟਸ ਵੀ ਚੈੱਕ ਕੀਤੇ ਜਾਏਂਗੇ। ਪ੍ਰੋਪਰ ਪਿੰਡਾਂ ਨੂੰ ਘੇਰਾ ਪਾ ਕੇ ਉੱਥੇ ਇੱਕ ਸਸਟੇਨਡ ਸਰਚ ਡਰਾਈਵ ਜਿਹੜੀ ਹੈਗੀ ਉਹ ਚਲਾਈ ਜਾ ਰਹੀ ਹੈ ਅੱਜ, ਔਰ ਇਹਦੇ 'ਚ ਸਵੇਰੇ ਤੋਂ ਲੈ ਕੇ ਹਲੇ ਤੱਕ ਸਾਨੂੰ ਕਾਫੀ ਅੱਛੀ ਸਕਸੈਸਸ ਵੀ ਮਿਲੀਆਂ, ਜਿਹੜੀ ਆਪਾਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ ਕਰ ਦਾਂਗੇ ਜੀ। I am myself standing here along with all all my uh, senior officers and all our S H Os. ਤੋ ਕੋਸ਼ਿਸ਼ ਸਾਡੀ ਇੱਕ ਬਹੁਤ ਇਮਾਨਦਾਰ ਕੋਸ਼ਿਸ਼ ਹੈ। ਇਹਦੇ ਵਿੱਚ ਮੈਂ ਅ, ਪਿੰਡ ਵਾਸੀਆਂ ਨੂੰ ਵੀ ਮੈਂ ਅਪੀਲ ਕਰਾਂਗੀ ਕਿ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਾ ਕੇ ਸਾਡੇ ਨਾਲ ਆਉਣ, ਤੇ ਸਵੇਰੇ ਤੋਂ ਸਾਨੂੰ ਇਹ ਕਾਫੀ ਅੱਛਾ ਇੱਕ ਕੋਆਪਰੇਸ਼ਨ ਮਿਲਾ ਹੈ। ਇੱਥੇ ਜਿਹੜੇ ਚੰਗੇ ਬੰਦੇ ਆ, ਉਹਨਾਂ ਨੇ ਪੁਲਿਸ ਨੂੰ ਅ, ਜਿਹੜਾ ਹੈਗਾ ਸਪੋਰਟ ਕੀਤਾ ਹੈ, ਐਂਡ ਜਿਹੜੇ ਭਟਕੇ ਹੋਏ ਬੰਦੇ ਹੈ, ਜਿਹੜੇ ਇਸ ਪਾਸੇ ਇਹ ਕੰਮ ਕਰਦੇ ਹੈ, ਉਹਨਾਂ ਨੂੰ ਵੀ ਮੈਂ ਇਹੀ ਐਡਵਾਈਸ ਦੇਵਾਂਗੀ that you come into the mainstream and ਜਿਹੜੇ ਆਲਟਰਨੇਟਿਵ ਸੋਰਸਸ ਆਫ EMPLOYMENT ਹੈ, ਉਹਨਾਂ ਵੱਲ ਆਪਾਂ ਆਪਣਾ ਧਿਆਨ ਲਾਈਏ। ਔਰ ਇਸ ਤਰ੍ਹਾਂ ਕਿ ਅਗਰ ਕ੍ਰਿਮੀਨਲ ਐਕਟੀਵਿਟੀਜ਼ 'ਚ ਤੁਸੀਂ ਇੰਗੇਜਡ ਰਹੋਗੇ ਤੇ ਆਪਾਂ ਤੁਹਾਨੂੰ ਛੱਡਾਂਗੇ ਨਹੀਂ, ਤੇ ਫਿਰ ਉਸ ਤੋਂ ਬਾਅਦ ਇੱਕ ਡੀਜਨਰੇਸ਼ਨ ਹੀ ਰਹਿੰਦਾ। ਪਿਛਲੇ ਦੋ ਮਹੀਨਿਆਂ 'ਚ ਸਾਡੀ ਰਿਕਵਰੀਜ਼ ਵੀ ਬਹੁਤ ਅੱਛੀ ਹੈਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। So we are taking strict action.